ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਦੋ ਭਗਤ ਭਾਈ ਭਗਤੂ ਅਤੇ ਭਾਈ ਫੇਰੂ ਦੀ ਸੇਵਾ। ਕੀਰਤਪੁਰ ਸਾਹਿਬ ਵਿਖੇ ਭਾਈ ਭਗਤੂ ਜੀ ਖੇਤੀਬਾੜੀ ਦਾ ਕੰਮ ਕਰਦੇ ਸਨ। ਉਹ ਆਪਣੀ ਫਸਲ ਸਾਂਭ ਕੇ ਉਸ ਵਿੱਚੋਂ ਗੁਰੂ ਘਰ ਵਿੱਚ ਲੰਗਰ ਲਾਉਂਦੇ ਸਨ। ਲੰਗਰ ਵਰਤਾਉਣ ਦੀ ਸੇਵਾ ਵੀ ਕਰਦੇ ਸਨ। ਉਹ ਬੜੇ ਪਿਆਰ ਅਤੇ ਸਤਿਕਾਰ ਨਾਲ ਸੰਗਤਾਂ ਨੂੰ ਲੰਗਰ ਛਕਾਉਂਦੇ ਸਨ। ਜਦ ਕਿਸੇ ਪ੍ਰੇਮੀ ਤੇ ਗੁਰੂ ਜੀ ਦੀ ਬਖਸ਼ਿਸ਼ ਹੋਣੀ ਹੋਵੇ ਤਾਂ ਉਸ ਦੀ ਵਿੱਧ ਵੀ ਸਤਿਗੁਰੂ ਜੀ ਆਪ ਹੀ ਬਣਾ ਦਿੰਦੇ ਹਨ। ਗੁਰੂ ਜੀ ਨੇ ਭਾਈ ਭਗਤੂ ਨੂੰ ਇੱਕ ਦਿਨ ਕਿਹਾ ਕਿ ਸਾਡੇ ਸਿੱਖ ਬਹੁਤ ਸੇਵਾ ਸਿਮਰਨ ਕਰਦੇ ਹਨ, ਉਹ ਸੁੱਕੇ ਪ੍ਰਸ਼ਾਦੇ ਛਕ ਕੇ ਤਾਂ ਕਮਜ਼ੋਰ ਹੋ ਜਾਣਗੇ। ਭਾਈ ਭਗਤੂ, ਇਹਨਾਂ ਲਈ ਘਿਓ ਦੀ ਸੇਵਾ ਵੀ ਕਰੋ। ਭਾਈ ਭਗਤੂ ਦੇ ਮਨ ਵਿੱਚ ਹੀ ਗੁਰੂ ਜੀ ਦੇ ਪਾਸ ਅਰਦਾਸ ਕੀਤੀ ਕਿ ਸਤਿਗੁਰੂ, ਮੈਂ ਸੇਵਾ ਕਰਨ ਦੇ ਸਮਰੱਥ ਤਾਂ ਨਹੀਂ ਹਾਂ, ਜਿਸ ਤਰ੍ਹਾਂ ਤੁਸੀਂ ਕਿਰਪਾ ਕਰਕੇ ਦਾਸ ਕੋਲੋਂ ਲੰਗਰ ਦੀ ਸੇਵਾ ਕਰਵਾ ਲੈਂਦੇ ਹੋ, ਇਸੇ ਤਰ੍ਹਾਂ ਦਾਸ ਕੋਲੋਂ ਘਿਓ ਦੀ ਸੇਵਾ ਵੀ ਕਰਵਾ ਲੈਣੀ। ਦੂਸਰੇ ਦਿਨ ਇੱਕ ਵਪਾਰੀ ਖਾਣ ਪੀਣ ਦਾ ਸਮਾਨ ਵੇਚਣ ਲਈ ਕੀਰਤਪੁਰ ਸਾਹਿਬ ਵਿਖੇ ਆ ਗਿਆ। ਉਸ ਨੇ ਇੱਕ ਖੁੱਲ੍ਹੀ ਜਗ੍ਹਾ ਤੇ ਆਪਣਾ ਸਮਾਨ ਰੱਖਿਆ ਅਤੇ ਲੋਕ ਉਸ ਤੋਂ ਖਾਣ ਪੀਣ ਦੀਆਂ ਵਸਤਾਂ ਲੈ ਰਹੇ ਸਨ। ਭਾਈ ਭਗਤੂ ਨੇ ਉਸ ਦੇ ਕੋਲ ਦੇਸੀ ਘਿਓ ਦੀ ਕੁੱਪੀ ਵੇਖੀ, ਜੋ ਕਿ ਉਹ ਵੀ ਵੇਚਣ ਲਈ ਲਿਆਇਆ ਸੀ। ਭਾਈ ਭਗਤੂ ਨੇ ਉਸ ਕੋਲੋਂ ਦੇਸੀ ਘਿਓ ਦੀ ਕੁੱਪੀ ਲੈ ਲਈ। ਉਹ ਵਪਾਰੀ ਅੱਗੇ ਆਪਣਾ ਸਮਾਨ ਵੇਚਣ ਚਲੇ ਗਿਆ। ਭਾਈ ਭਗਤੂ ਉਸ ਕੁੱਪੀ ਵਿੱਚੋਂ ਸੰਗਤ ਨੂੰ ਲੰਗਰ ਦੇ ਨਾਲ ਨਾਲ ਦੇਸੀ ਘੇ ਵੀ ਵਰਤਾਉਂਦਾ ਰਿਹਾ ਸੀ। ਜਦ ਸ਼ਾਮ ਨੂੰ ਉਹ ਵਪਾਰੀ ਵਾਪਸ ਆਇਆ ਤਾਂ ਭਾਈ ਭਗਤੂ ਨੇ ਉਸ ਨੂੰ ਦੇਸੀ ਘੇ ਦੀ ਕੁੱਪੀ ਮੋੜ ਕੇ ਪੁੱਛਿਆ ਕਿ ਜੋ ਘਿਓ ਮੈਂ ਇਸ ਵਿੱਚੋਂ ਵਰਤ ਲਿਆ ਹੈ, ਉਸ ਦੀ ਕੀਮਤ ਕੀ ਹੈ? ਉਸ ਵਪਾਰੀ ਨੇ ਕਿਹਾ ਕਿ ਸਵੇਰੇ ਮੈਂ ਕੁੱਪੀ ਤੋਲ ਕੇ ਲਿਆਇਆ ਸੀ, ਅੱਜ ਜਾ ਕੇ ਫੇਰ ਤੋਲ ਲਵਾਂਗੇ। ਜਿੰਨਾ ਦੇਸੀ ਘਿਓ ਤੁਸੀਂ ਵਰਤ ਲਿਆ ਹੈ, ਕੱਲ੍ਹ ਨੂੰ ਮੈਂ ਉਸ ਦੇ ਪੈਸੇ ਲੈ ਲਵਾਂਗਾ। ਉਹ ਵਪਾਰੀ ਘਰ ਤੱਕ ਜਾਂਦਾ ਹੋਇਆ ਬਹੁਤ ਥੱਕ ਗਿਆ ਸੀ, ਇਸ ਲਈ ਉਸਨੇ ਕੁੱਪੀ ਇੱਕ ਕੀਲੀ ਤੇ ਟੰਗ ਦਿੱਤੀ ਅਤੇ ਆਪ ਸੌਂ ਗਿਆ ਸੀ। ਸਵੇਰ ਨੂੰ ਉਸਨੇ ਜਦ ਉਹ ਕੁੱਪੀ ਤੋਲੀ ਤਾਂ ਉਸ ਦਾ ਭਾਰ ਜਿੰਨੀ ਉਹ ਕੱਲ੍ਹ ਲੈ ਕੇ ਗਿਆ ਸੀ ਉਨਾ ਹੀ ਸੀ।
ਉਹ ਭਾਈ ਭਗਤੂ ਦੀ ਭਗਤੀ ਅਤੇ ਸੇਵਾ ਤੋਂ ਬਹੁਤ ਪ੍ਰਭਾਵਿਤ ਹੋਇਆ। ਉਸ ਨੇ ਜਾ ਕੇ ਭਾਈ ਭਗਤੂ ਦੇ ਚਰਨਾਂ ਵਿੱਚ ਮੱਥਾ ਟੇਕਿਆ ਅਤੇ ਸਾਰੀ ਗੱਲਬਾਤ ਦੱਸੀ। ਭਾਈ ਭਗਤੂ ਨੇ ਕਿਹਾ ਕਿ ਇਹ ਬਖਸ਼ਿਸ਼ ਸਤਿਗੁਰ ਸ੍ਰੀ ਗੁਰੂ ਹਰਿਰਾਏ ਸਾਹਿਬ ਦੀ ਹੈ। ਉਸ ਵਪਾਰੀ ਨੇ ਭਾਈ ਭਗਤੂ ਨੂੰ ਕਿਹਾ ਕਿ ਮੈਨੂੰ ਵੀ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਚਰਨਾਂ ਵਿੱਚ ਲੈ ਕੇ ਜਾਓ ਤਾਂ ਕਿ ਮੇਰੇ ਤੇ ਵੀ ਉਹਨਾਂ ਦੀ ਬਖਸ਼ਿਸ਼ ਹੋ ਜਾਵੇ। ਭਾਈ ਭਗਤੂ ਉਸ ਵਪਾਰੀ ਨੂੰ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਚਰਨਾਂ ਵਿੱਚ ਲੈ ਕੇ ਗਿਆ। ਉਹਨਾਂ ਨੇ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਸਾਰੀ ਵਾਰਤਾ ਦੱਸੀ। ਉਸ ਵਪਾਰੀ ਨੇ ਕਿਹਾ, ਗੁਰੂ ਜੀ ਮੇਰੇ ਉੱਪਰ ਵੀ ਭਾਈ ਭਗਤੂ ਵਾਂਗ ਪਰਉਪਕਾਰ ਕਰ ਦਿਓ। ਗੁਰੂ ਜੀ ਨੇ ਉਸ ਵਪਾਰੀ ਨੂੰ ਉਸ ਦਾ ਨਾਮ ਪੁੱਛਿਆ। ਉਸ ਨੇ ਕਿਹਾ ਕਿ ਮੇਰਾ ਨਾਮ ਸੰਗਤੀਆ ਹੈ ਅਤੇ ਮੈਂ ਫੇਰਾ ਲਾ ਕੇ ਵਪਾਰ ਕਰਦਾ ਹਾਂ। ਗੁਰੂ ਜੀ ਨੇ ਉਸ ਦਾ ਨਾਮ ਭਾਈ ਫੇਰੂ ਰੱਖਿਆ। ਉਸ ਨੂੰ ਉਪਦੇਸ਼ ਕੀਤਾ ਕਿ ਤੂੰ ਕੰਮਕਾਰ ਬਹੁਤ ਕਰ ਲਿਆ ਹੈ, ਪਹਿਲਾਂ ਤਾਂ ਭਾਈ ਭਗਤੂ ਦੇ ਚਰਨਾਂ ਵਿੱਚ ਮੱਥਾ ਟੇਕੋ, ਜਿਸ ਕਾਰਨ ਤੇਰੇ ਤੇ ਸਾਰੀ ਬਖਸ਼ਿਸ਼ ਹੋਈ ਹੈ। ਉਸ ਤੋਂ ਬਾਅਦ ਤੁਸੀਂ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਨਾਲ ਲੰਗਰ ਚਲਾਓ, ਤੁਹਾਡੇ ਸਭ ਕਾਰਜ ਰਾਸ ਹੋਣਗੇ। ਉਸਨੇ ਗੁਰੂ ਜੀ ਪਾਸੋਂ ਚਰਨ ਪੌਲ ਦੀ ਬਖਸ਼ਿਸ਼ ਪ੍ਰਾਪਤ ਕੀਤੀ ਅਤੇ ਗੁਰੂ ਜੀ ਦੇ ਉਪਦੇਸ਼ ਅਨੁਸਾਰ ਲੰਗਰ ਦੀ ਸੇਵਾ ਸਿੱਖ ਸੰਗਤਾਂ ਲਈ ਕਰਨੀ ਸ਼ੁਰੂ ਕਰ ਦਿੱਤੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।